ਜਿਹਦੇ ਕੋਲ ਕੋਈ ਲਾਇਸੈਂਸ ਬਾਹਰ ਭੇਜਣ ਵਾਸਤੇ ਹੈ ਨਹੀਂ ਗਾ। ਹੁਣ ਆਪਾਂ ਕਿਸ ਬੇਸ ਤੇ ਫਾਈਲ ਕਰਾਂਗੇ? ਸਾਨੂੰ ਦਰਖਾਸਤ ਹੀ ਹੁਣ ਉਧਰ ਖਿੱਚੂਗਾ ਜੀ।
ਸਾਹਿਬ, ਇਹ ਅਚਨਚੇਤ ਹੈ ਇਲੈਕਸ਼ਨਾਂ ਦੇ ਅੱਜ।
ਮੈਂ ਤੁਹਾਡੀ ਬਿਲਕੁਲ ਗੱਲ ਸਮਝ ਗਿਆ ਵੀ ਹੋ ਸਕਦਾ
ਤੁਹਾਨੂੰ ਇਹ ਕਹਿਣਾ ਚਾਹੀਦਾ ਹੈ, ਸਹੀ ਤਾਂ ਇਹ ਹੈ।
ਇੱਥੇ ਦਰਖਾਸਤ ਦਿੱਤੀ ਹੋਵੇ, ਬਟ ਆਪਾਂ ਦਰਖਾਸਤ ਦੇ ਵਿੱਚ ਬਿਲਕੁਲ ਮੈਰਿਟ ਤੇ ਗਏ ਆ। ਇਸ ਬੰਦੇ ਨੇ ਸਟੇਟਮੈਂਟ ਤੁਹਾਨੂੰ ਪੜ੍ਹਾ ਦੂੰਗਾ ਵੀ ਮੈਂ ਉਸ ਬੰਦੇ ਨੂੰ ਬਾਹਰ ਭੇਜਿਆ ਵਾ, ਬਟ ਇਹਦੇ ਕੋਲ ਲਾਇਸੈਂਸ ਹੈ ਨਹੀਂਗਾ ਜੀ ਕੰਮ ਕਰਨ ਦਾ।
ਨਹੀਂ, ਐਗਰੀ। ਐਗਰੀ, ਐਗਰੀ, ਮੰਨ ਲਈ ਮੈਂ ਤੁਹਾਡੀ ਗੱਲ।
ਜੀ।
ਲੇਕਿਨ ਉਹ ਰਾਤ ਨੂੰ ਕੱਲ ਚੋਣ ਤੋਂ ਅੱਜ ਰਾਤ ਹੀ ਇਨਕੁਆਇਰੀ ਕੰਪਲੀਟ ਹੋ ਕੇ ਪਰਚਾ ਦਰਜ ਹੋਣਾ।
ਸਾਡੇ ਕੋਲ ਤਾਂ 14 ਦਿਨਾਂ ਦਾ ਮਤਲਬ ਟਾਈਮ ਹੁੰਦਾ ਵੀ ਅਸੀਂ ਕੋਈ ਚੀਜ਼ ਡਿਸਾਈਡ ਕਰਨੀ ਹੈ। ਹੁਣ ਜੇ ਸਾਡੇ ਕੋਲ ਕੋਈ ਕੰਪਲੇਂਟ ਉਹਦੇ ਖਿਲਾਫ ਆ ਗਈ, ਸਾਨੂੰ ਡਿਸਾਈਡ ਕਰਨੀ ਸੀ, ਪਰ ਅਸੀਂ ਕੀਤੀ ਮੈਰਿਟ ਦੇ ਬੇਸ ਤੇ।
ਛੋਟੇ ਵੀਰ, ਗੱਲ ਇਹ ਹੈ, ਸੱਚ ਅ ਸਮਾਰਟ ਆਫੀਸਰ ਜਦੋਂ ਇੰਨੀ ਸਫਾਈ ਨਾਲ ਝੂਠ ਬੋਲੇਗਾ ਤਾਂ ਗਲਤ ਗੱਲ ਹੈ।
ਨਹੀਂ, ਮੈਂ ਤੁਹਾਨੂੰ ਫੈਕਟਸ ਦੱਸ ਰਿਹਾ ਜੀ ਕੇਸ। ਮੈਂ ਤੁਹਾਨੂੰ ਫਾਈਲ ਦੇ ਫੈਕਟਸ ਦੱਸ ਰਿਹਾ ਵਾਂ।
ਨਾ ਨਾ ਨਾ, ਫਾਈਲ ਦਾ ਫੈਕਟ ਤਾਂ ਉੱਥੇ ਹੀ ਡਾਊਟਫੁਲ ਹੋ ਗਿਆ ਨਾ, ਜਦੋਂ ਚੋਣ ਤੋਂ ਇੱਕ ਦਿਨ ਪਹਿਲਾਂ ਤੁਸੀਂ ਪਰਚਾ ਦਰਜ ਕਰਤਾ। You are authorized to register a case, ਪਰ ਜੇ 2 ਦਿਨ ਬਾਅਦ
ਸਾਡੇ ਕੋਲ ਸਾਡੇ ਕੋਲ ਜੀ ਕੋਈ ਵੀ ਕੰਪਲੇਂਟ ਕਿਸੇ ਆਮ ਬੰਦੇ ਦੇ,
10 ਦਿਨ ਹੋ ਗਏ।
ਉਹ ਤਾਂ ਹੁਣ ਤੁਸੀਂ ਐਂ ਕਹਿੰਦੇ ਹੋ, ਹੁਣ ਕੀ ਕਹੋਗੇ?
ਐਮਐਲਏ ਦੇ, ਐਮਪੀ ਦੇ, ਅਸੀਂ ਮੈਰਿਟ ਤੇ ਕਰਨੀ ਸੀ ਜੀ।
ਪਰ ਮੈਨੂੰ ਅਤਬਾਰ ਸੀਗਾ ਵੀ ਤੁਸੀਂ ਮੇਰੇ ਨਾਲ ਪ੍ਰੋਮਿਸ ਕੀਤਾ ਸੀ ਕਿ ਕੋਈ ਕਿਸੇ ਤੇ ਪਰਚਾ ਮੈਂ ਕਰੂੰਗਾ ਨਹੀਂ।
ਗਲਤ ਪਰਚਾ ਨਹੀਂ, ਜੇ ਸਾਡੇ ਕੋਲ ਐਵੀਡੈਂਸ ਉਹਦਾ ਆਇਆ।
ਕਦੇ ਪੁਲਿਸ ਨੇ ਅੱਜ ਤੱਕ ਜਿੰਨੇ ਪਰਚੇ ਕੀਤੇ, ਕਦੇ ਪੁਲਿਸ ਨੇ ਕਿਹਾ ਵੀ ਮੈਂ ਗਲਤ ਕੀਤਾ? ਉਹਨਾਂ ਨੇ ਜੇ ਫੀਮ ਰੱਖ ਕੇ ਵੀ
ਨਹੀਂ, ਗਲਤ ਨਹੀਂ, ਬਹੁਤ ਨਹੀਂ, ਬਹੁਤ ਪਰਚੇ ਕੈਂਸਲ ਹੁੰਦੇ ਜਿਹੜੇ ਝੂਠੇ ਪਰਚੇ ਮਦਈ ਵੱਲੋਂ ਦਰਜ ਕਰ ਰਹੇ।
ਸਰ, ਉਹ ਕੈਂਸਲ ਸਾਡੇ ਵਰਗਾ ਦਾ ਬੰਦਾ ਅੰਦਰ ਰਿਹਾ ਹੁੰਦਾ ਨਾ ਵਿਚਾਰਾ, ਉਦੋਂ ਬਾਅਦ ਕੈਂਸਲ ਹੁੰਦਾ।
ਨਹੀਂ, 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 ਅਰੈਸਟ ਅਸੀਂ ਫੇਰ ਪਾਵਾਂਗੇ, ਸਾਡੇ ਕੋਲ ਐਵੀਡੈਂਸ ਹੋਊਗਾ। ਪਰਚਾ ਮਦਈ ਨੇ ਜੋ
ਨਹੀਂ, ਹੁਣ ਐਵੀਡੈਂਸ ਤਾਂ ਹੋਣਾ ਹੀ ਨਹੀਂ। ਇਹ ਤੋਂ ਬਾਅਦ ਤੁਸੀਂ ਕਹਿੰਦੇ ਵੀ ਉਹ ਅਰੈਸਟ ਐਵੀਡੈਂਸ ਹੈ ਨਹੀਂਗਾ, ਉਹਨੂੰ ਛੱਡ ਦਿੱਤਾ ਗਿਆ ਕਿਉਂਕਿ ਪ੍ਰੈਸ਼ਰਾਈਜ਼ ਜੇ ਸਾਡਾ ਪ੍ਰਧਾਨ ਬਣ ਗਿਆ।
ਨਹੀਂ, ਨਹੀਂ, ਨਹੀਂ,
ਜੇ ਸਾਡਾ ਡਿੱਕ ਡੋਲੇ ਹੋ ਗਈ ਗੱਲ, ਤਾਂ ਫੇਰ ਉਹਨੂੰ ਤੁਸੀਂ ਉਠਾ ਲੈਣਾ।
ਉਸ ਚੀਜ਼ ਦਾ ਇਸ ਪਰਚੇ ਨਾਲ ਕੋਈ ਲੈਣਾ ਦੇਣਾ ਨਹੀਂ ਜੀ।
ਮੈਂ ਅੱਗੇ ਤੁਹਾਡੀ ਜ਼ਿੰਮੇਵਾਰੀ ਚੱਕ ਲਈ ਸੀ, ਠੇਕਾ ਚੱਕ ਲਿਆ।
ਨਹੀਂ, ਮੈਂ ਤੁਹਾਨੂੰ ਦੱਸਦਾ ਜੀ।
ਪਰ ਮੈਂ ਆਖਿਆ ਵੀ ਹੁਣ ਯੰਗ ਮੁੰਡਾ ਸਾਡੇ ਭਰਾ ਨੇ, ਉਹ ਠੇਕਾ ਵੀ ਸਾਡਾ ਤਾਂ ਤੋੜਤਾ। ਮੈਂ ਆਖਿਆ ਵੀ ਨਾ ਨਾ, ਮੈਂ ਕਿਹਾ ਡਿਪਟੀ ਸਾਹਿਬ ਬਿਲਕੁਲ ਝੂਠ ਨਹੀਂ ਬੋਲਦਾ, ਸਾਡਾ ਭਰਾ ਹੈ, ਉਹ ਮੈਨੂੰ ਦੱਸੇਗਾ ਜੇ ਕੋਈ ਐਸੀ ਗੱਲ ਹੋਏਗੀ।
ਮੈਨੂੰ ਇਸ ਚੀਜ਼ ਨਾਲ
ਉਹ ਤੁਸੀਂ ਚੱਕ ਕੇ, ਐਕਚੁਅਲੀ ਤਾਂ ਤੁਹਾਡਾ ਜਿਹੜਾ ਐਸਐਸਪੀ ਸਾਹਿਬ ਹੈ ਨਾ, ਉਹਨੇ ਜਮਾਂ ਬੂਟ ਹੀ ਖੋਲਤੇ ਹੈ ਸਰਕਾਰ ਦੇ।
ਜੀ, ਇਸ ਚੀਜ਼ ਨਾਲ ਉਹਦਾ ਕੋਈ ਲੈਣਾ ਦੇਣਾ ਨਹੀਂ ਗਾ ਜੀ। ਜੇ ਇਸ ਦੇ ਵਿੱਚ ਐਵੀਡੈਂਸ ਸੀਗਾ ਵਾ ਤਾਂ ਮੁਕੱਦਮੇ ਦੇ ਵਿੱਚ ਦਰਜ ਹੋਇਆ।
ਆਈਪੀਐਸ ਆਫੀਸਰ ਹੈ, ਜਮਾਂ ਹੱਦ ਮੁਕਾਤੀ ਉਸ ਬੰਦੇ। ਤੁਹਾਡਾ ਘੱਟ ਕਸੂਰ ਹੈ।
ਇਹਨੇ ਕੋਈ ਕਸੂਰ ਦੀ, ਕਿਸੇ ਦਾ ਕਸੂਰ ਨਹੀਂ ਜੀ।
ਕਪਤਾਨ ਬੀਇੰਗ ਏ ਆਈਪੀਐਸ ਆਫੀਸਰ ਨਾਲੇ ਸਾਰੇ ਕੰਮ ਕਰੀ ਜਾਂਦਾ ਹੈ, ਨਾਲੇ ਸਾਰੇ ਧੰਦੇ ਕਰੀ ਜਾਂਦਾ ਹੈ, ਨਾਲੇ ਸਿਸਟਮ ਉਹਨੇ ਜਮਾਂ ਸਰਕਾਰ ਦੇ ਅੱਗੇ ਮਤਲਬ ਕਿ ਬੂਟ ਲਾ ਦਿੱਤੇ। ਮੈਂ ਤਾਂ ਮੈਨੂੰ ਉਮੀਦ ਨਹੀਂ ਸੀ ਵੀ
ਚਲੋ ਤੁਹਾਡੀ ਜੋ ਗੱਲ ਹੈਗੀ ਹੈ ਜੀ,
ਨਹੀਂ ਚਲੋ, ਅਸੀਂ ਤਾਂ ਜੀ।
ਆਈਪੀਐਸ ਆਫੀਸਰ ਇਦਾਂ ਕਰਦਾ ਹੁੰਦਾ।
ਬਟ ਜੇ ਜਿਹੜੀ ਇਸ ਪਰਚੇ ਦੀ ਗੱਲ ਉਹ ਮੈਂ ਤੁਹਾਨੂੰ ਆਪੇ ਦੱਸ ਰਿਹਾ ਜੀ। ਬੰਦੇ ਨੇ ਮੇਰੇ ਕੋਲ ਆ ਕੇ ਮੰਨਿਆ ਵੀ ਬੰਦਾ ਅਸੀਂ ਬਾਹਰ ਭੇਜਿਆ and he was having not any license to work as a agent.
Aman Fullapur ਤੇ ਪਰਚਾ ਦਰਜ ਹੋਇਆ, ਉਹਦੀ ਗੱਲਬਾਤ ਸਾਰੀ ਚੱਲ ਰਹੀ ਹੈ।
ਸਰਦਾਰ ਨਾ ਯਾਰ, ਇਹ ਕਿਆ ਮੈਨੂੰ ਪਤਾ ਹੈ you have to justify your ਪਰਚਾ, ਬਟ ਉਹ ਪਰਚਾ ਹੋਇਆ ਬ੍ਰਦਰ, ਪਤਾ ਕੀ ਹੈ, ਕੋਈ ਫਰਕ ਨਹੀਂ ਪੈਂਦਾ, ਸਾਡਾ ਤਾਂ ਹੋਰ ਬੰਦਾ ਇੱਕ ਮਜ਼ਬੂਤ ਹੋ ਗਿਆ।
This is the fact ਜੀ। ਯਾਰ ਦੱਸੋ ਸਰ, ਮੈਂ ਤੁਹਾਨੂੰ ਫੈਕਟ ਦੱਸ ਰਿਹਾ ਜੀ।
This is all bullshit what police is doing.
ਉਹ ਸਾਨੂੰ ਆ ਬਿਲ
ਤੇ ਜਿਹੜੀਆਂ ਸਰਕਾਰਾਂ ਕਰਾਉਂਦੀਆਂ, ਇਹ ਸਰਕਾਰ ਬਦਲਾਵ ਇਸ ਕਰਕੇ ਬਣੀ ਸੀ ਕਿ ਇਹ ਕਾਂਗਰਸੀਆਂ ਤੇ ਅਕਾਲੀਆਂ ਨਾਲੋਂ ਡਿਫਰੈਂਟ ਸਰਕਾਰ ਹੋਊ, ਪਰ ਇਹਨਾਂ ਨੇ ਤਾਂ ਮਾਂ ਦੇ ਸ਼ੇਰਾਂ ਨੇ ਹੱਦ ਹੀ ਟਪਾ ਦਿੱਤੀ, ਇਹ ਵੱਲ ਹੀ ਨਹੀਂ ਸਰ।
ਇਹ ਬਿਲਕੁਲ ਤੁਸੀਂ ਆ ਦੇਖੋ, ਬਿਲਕੁਲ ਓਪਨ ਹਾਊਸ ਆ ਵੀ ਕੋਈ ਵੀ ਐਮਸੀ ਆਵੇ, ਆਪਦਾ ਵੋਟ ਪਾਵੇ, ਜਿਹਦੀ ਮੈਜੋਰਿਟੀ ਹੋਈ ਉਹਦਾ ਬੰਦਾ ਬਣ ਜਾਊਗਾ ਜੀ।
ਉਹ ਓਪਨ ਹਾਊਸ ਹੈ, ਓਪਨ ਹਾਊਸ ਅੰਮ੍ਰਿਤਸਰ ਵੀ ਵੇਖਿਆ, ਇੱਥੇ ਵੇਖਿਆ, ਹੁਣ ਸਾਨੂੰ ਤੁਹਾਡਾ ਐਸਡੀਐਮ ਵੇਖ ਲਓ।
ਨਹੀਂ, ਫਿਰ ਤੁਸੀਂ ਇੱਥੇ ਦੇਖ ਲਓ ਜੀ, ਤੁਹਾਡੇ ਜਿੰਨੇ ਐਮਸੀ ਆ ਜੀ ਉਹਨੇ ਆ ਕੇ ਬੈਠੇ ਹੋਏ ਆ, ਅਸੀਂ ਕਿਸੇ ਨੂੰ ਕੋਈ ਰੋਕਿਆ ਨਹੀਂ ਜੀ।
ਨਹੀਂ 11 ਤੇ ਕਿੰਨੇ ਦੇ ਕਿੰਨੇ ਉਹ 11 ਵਜੇ ਦੇ ਭਾਈ ਵੀ ਹੈ।
ਜੀ।
ਹੁਣ ਐਸਡੀਐਮ ਗਾਇਬ ਹੋ ਗਿਆ।
ਹੋਈ ਐਸਡੀਐਮ ਸਾਹਿਬ ਨਾਲ ਗੱਲ ਤੁਹਾਡੀ ਕੋਈ?
ਡੀਸੀ ਨਾਲ ਹੋਈ ਹੈ, ਕਹਿੰਦੇ ਆ ਰਿਹਾ ਹੈ, ਮੰਤਰੀ ਨੂੰ ਛੱਡਣ ਗਏ।
ਜੀ ਸਾਹਿਬ ਆ ਰਹੇ, ਬਸ ਆ ਜਾਣਗੇ। ਜਿਹਦੀ ਮੈਜੋਰਟੀ ਹੋਈ ਉਹਦਾ ਬਣ ਜਾਣਾ ਜੀ ਉਹਦਾ ਕੋਈ ਉਸ ਤੇ।
ਇੱਕ ਤਾਂ ਭਜਾਤਾ ਤੁਸੀਂ ਸਾਡਾ ਮੈਜੋਰਿਟੀ। ਕੱਲ ਨੂੰ ਜੇ ਇਹ ਅੱਜ ਕੈਂਸਲ ਹੋਈ ਤਾਂ ਕੱਲ ਨੂੰ ਇੱਕ ਪਰਚਾ ਖੋਸਾ ਹੋਰ ਦੇ ਦੇਗਾ। ਹੁਣ ਅਗਲਾ ਹੋਰ ਐਮਸੀ ਦੇ ਖਿਲਾਫ ਕੋਈ ਐਪਲੀਕੇਸ਼ਨ ਤਾਂ ਨਹੀਂ ਹੈ?
ਨਹੀਂ ਨਹੀਂ, ਲੈ ਬਿਲਕੁਲ ਵੀ ਨਹੀਂ, ਨਹੀਂ ਨਹੀਂ ਨਹੀਂ। ਨੋ, ਕੋਈ ਪੈਂਡਿੰਗ ਐਪਲੀਕੇਸ਼ਨ ਸਾਡੇ ਕੋਲ ਨਹੀਂ ਹੈ।
ਮੈਂ ਕਿਹਾ ਕਿਤੇ ਕੱਲ ਨੂੰ ਪਤਾ ਲੱਗੇ ਅੱਜ ਕੈਂਸਲ ਹੋ ਜਾਏ ਕਿ ਅਰਜੀ ਆਈ ਸੀ ਤੇ ਪਰਚਾ ਇੱਕ ਹੋਰ ਦੇਤਾ।
ਫੈਕਟ ਹੈ ਜੀ, ਅੱਜ ਕੋਈ ਵੀ ਐਪਲੀਕੇਸ਼ਨ ਪੈਂਡਿੰਗ ਨਹੀਂ ਹੈ। ਨਹੀਂ ਨਹੀਂ, ਠੀਕ ਹੈ।
ਚਲੋ, don't worry.